ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਦੀ ਅਹਿਮ ਖਬਰ ਜੁੜੀ ਹੋਈ ਹੈ shiromani akali dal ਤੇ ਭਾਰਤੀ ਜਨਤਾ ਪਾਰਟੀ ਦੇ ਗੱਠਜੋੜ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਕੇਂਦਰੀ ਗ੍ਰਹਿ ਮੰਤਰੀ amit shah ਦੇ ਵੱਲੋਂ ਇੱਕ ਅਹਿਮ ਬਿਆਨ ਦਿੱਤਾ ਗਿਆ, ਜਿਸ ਤੋਂ ਬਾਅਦ ਦੇ ਵਿੱਚ ਤਸਵੀਰ ਕਿਤੇ ਨਾ ਕਿਤੇ ਥੋੜੀ ਬਹੁਤੀ ਸਾਫ਼ ਹੁੰਦੀ ਦਿਖਾਈ ਦੇ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤਾ amit shah ਹੋਰਾਂ ਨੇ ਤੇ ਉਹਨਾਂ ਨੇ ਉੱਥੇ ਗੱਲ ਕੀਤੀ ਕਿ shiromani akali dal ਦੇ ਨਾਲ ਗੱਲਬਾਤ ਚੱਲ ਰਹੀ ਹੈ। ਹਾਲਾਂਕਿ ਸਾਫ਼ ਕੁਝ ਵੀ ਨਹੀਂ ਹੋਇਆ ਕਿ ਗੱਠਜੋੜ ਹੋਏਗਾ ਜਾਂ ਫਿਰ ਨਹੀਂ, ਪਰ ਇਹਨਾਂ ਦੇ ਇਹ ਬਿਆਨ ਨੇ ਸਿਆਸੀ ਗਲਿਆਰਿਆਂ ਦੇ ਵਿੱਚ ਤਰਥੱਲੀ ਇੱਕ ਵਾਰ ਜ਼ਰੂਰ ਮਚਾ ਦਿੱਤੀ ਹੈ। ਹਾਲਾਂਕਿ ਬੀਤੇ ਦਿਨ ਅਸੀਂ ਵੀ ਦੋ ਵਾਰ ਖਬਰ ਕੀਤੀ ਸੀ ਕਿ shiromani akali dal ਦਾ ਭਾਰਤੀ ਜਨਤਾ ਪਾਰਟੀ ਦੇ ਨਾਲ punjab ਦੇ ਵਿੱਚ ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਗੱਠਜੋੜ ਇੱਕ ਵਾਰ ਫਿਰ ਤੋਂ ਹੋ ਸਕਦਾ ਹੈ। ਉਹ ਪੁਰਾਣੀ ਭਾਈਵਾਲੀ, ਦੋ ਦਹਾਕਿਆਂ ਦੀ ਭਾਈਵਾਲੀ ਮੁੜ ਤੋਂ ਵਾਪਸ ਆ ਸਕਦੀ ਹੈ, ਜਿਹੜੀ ਭਾਈਵਾਲੀ ਕਿਸਾਨੀ ਅੰਦੋਲਨ ਵੇਲੇ ਵੀਹ ਸੌ ਵੀਹ ਦੇ ਵਿੱਚ ਕਿਤੇ ਨਾ ਕਿਤੇ ਟੁੱਟ ਗਈ ਸੀ। ਹਾਲਾਂਕਿ ਚਰਚਾਵਾ ਤਾਂ ਇਹ ਸੀ ਕਿ ਲੋਕਾਂ ਨੂੰ ਦਿਖਾਉਣ ਵਾਸਤੇ ਗੱਠਜੋੜ ਤੋੜਿਆ ਗਿਆ, ਪਰ ਅੰਦਰ ਖਾਤੇ ਦੋਹੇ ਪਾਰਟੀਆਂ ਫਿਰ ਵੀ ਘਿਓ ਖਿਚੜੀ ਹੋਈਆਂ ਪਈਆਂ ਸੀ। ਪਰ ਹੁਣ ਇੱਕ ਵਾਰ ਫਿਰ ਤੋਂ ਸਥਿਤੀ ਸਪਸ਼ਟ ਹੁੰਦੀ ਦਿਖਾਈ ਦੇ ਰਹੀ ਹੈ। ਕਿਤੇ ਨਾ ਕਿਤੇ amit shah ਦਾ ਇਹ ਵੱਡਾ ਬਿਆਨ ਹੈ ਜਿਹੜਾ ਬੜੇ ਮਾਇਨੇ ਰੱਖ ਰਿਹਾ। ਤੇ ਦੂਜੇ ਪਾਸੇ ਸੀਟ ਸ਼ੇਅਰਿੰਗ ਨੂੰ ਲੈ ਕੇ ਵੀ ਸੂਤਰਾਂ ਦੇ ਹਵਾਲੇ ਤੋਂ ਅਹਿਮ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਸੱਤ ਤੋਂ ਲੈ ਕੇ ਅੱਠ ਦੇ ਕਰੀਬ ਸੀਟਾਂ ਨੇ ਜਿਹੜੀਆਂ ਉਹਨਾਂ ਤੇ ਲੜਨ ਦੀ ਮੰਗ ਕੀਤੀ ਸੀ, ਪਰ ਬਾਅਦ ਦੇ ਵਿੱਚ shiromani akali dal ਦੇ ਵੱਲੋਂ ਆਪਣਾ ਪੱਖ ਰੱਖਿਆ ਜਾਂਦਾ ਹੈ ਤੇ ਫਿਰ ਅੱਠ ਪੰਜ ਦਾ ਫਾਰਮੂਲਾ ਜਿਹੜਾ ਉਹ ਅਪਣਾਇਆ ਜਾ ਸਕਦਾ ਹੈ। ਸੂਤਰ ਦੱਸਦੇ ਹੈ ਕਿ ਅੱਠ ਦੇ ਉੱਤੇ shiromani akali dal ਲੜ ਸਕਦਾ ਹੈ ਤੇ ਪੰਜ ਜਿਹੜੀਆਂ ਸੀਟਾਂ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਖਿੱਤੇ ਦੇ ਵਿੱਚ ਜਾ ਸਕਦੀਆਂ ਨੇ। ਅੰਮ੍ਰਿਤਸਰ ਦੀ ਜਿਹੜੀ ਇੱਕ ਸੀਟ ਹੈ, ਬੜੀ ਅਹਿਮ ਸੀਟ ਮੰਨੀ ਜਾਂਦੀ ਹੈ, ਉੱਥੋਂ ਭਾਰਤੀ ਜਨਤਾ ਪਾਰਟੀ ਨੇ ਵੱਡੀਆਂ ਮੱਲਾਂ ਮਾਰੀਆਂ ਨੇ, ਪਰ ਹੁਣ ਉਹ ਸੀਟ ਹੈ ਜਿਹੜੀ ਉਹ shiromani akali dal ਨੂੰ ਦਿੱਤੀ ਜਾ ਸਕਦੀ ਹੈ। ਤੇ ਇਸ ਦੇ ਬਦਲੇ ਕਿਉਂਕਿ ਸ਼ਹਿਰੀ ਖੇਤਰਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਚੰਗਾ ਆਧਾਰ ਹੈ, ਚੰਗੀ ਪਕੜ ਹੈ, ਤੇ ਦੂਜੇ ਪਾਸੇ ਪੇਂਡੂ ਖੇਤਰਾਂ ਦੇ ਵਿੱਚ shiromani akali dal ਇੱਕ ਤਗੜਾ ਰਸੂਖ ਰੱਖਦਾ ਹੈ। ਤੇ ਹੁਣ ਇਸੇ ਚੀਜ਼ ਨੂੰ ਵੇਖਦਿਆਂ ਹੋਇਆਂ ਜਿਹੜੀ ਸੀਟ ਸ਼ੇਅਰਿੰਗ ਹੈ ਉਸ ਫਾਰਮੂਲੇ ਦੇ ਉੱਤੇ ਵੀ ਗੱਲਬਾਤ ਚੱਲ ਰਹੀ ਹੈ। ਮੁਲਾਕਾਤਾਂ ਹੋ ਚੁੱਕੀਆਂ, ਚਾਰ ਦੇ ਕਰੀਬ ਜਿਹੜੀਆਂ ਪਹਿਲਾਂ ਮੀਟਿੰਗਾਂ ਅੰਦਰ ਖਾਤੇ ਦੀਆਂ ਮੀਟਿੰਗਾਂ ਨੇ sukhbirbadal ਦੀਆਂ ਉੱਚ ਪੱਧਰੀ ਲੀਡਰਸ਼ਿਪ ਦੇ ਨਾਲ ਹੋ ਚੁੱਕੀਆਂ ਨੇ ਭਾਰਤੀ ਜਨਤਾ ਪਾਰਟੀ ਦੀ ਦੇ ਨਾਲ। ਤੇ ਇਸ ਦੇ ਨਾਲ ਹੀ ਹੁਣ ਬਾਅਦ ਦੇ ਵਿੱਚ ਜਿਹੜੀ ਸਥਿਤੀ ਹੈ ਕਿਤੇ ਨਾ ਕਿਤੇ ਸਾਫ਼ ਹੁੰਦੀ ਦਿਖਾਈ ਦੇ ਰਹੀ ਹੈ। ਲੋਕ ਸਭਾ ਚੋਣਾਂ ਨੇੜੇ ਆ ਚੁੱਕੀਆਂ ਨੇ ਤੇ ਇਧਰਲੇ ਪਾਸੇ ਪਹਿਲਾਂ ਇਹ ਆਖਿਆ ਜਾ ਰਿਹਾ ਸੀ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ Alliance ਦੇ ਉੱਤੇ ਨਜ਼ਰ ਰੱਖੀ ਜਾਏਗੀ ਅਕਾਲੀ ਦਲ ਦੇ ਵੱਲੋਂ, ਕਿ ਜੇਕਰ ਇਹਨਾਂ ਦਾ Alliance ਹੁੰਦਾ ਹੈ ਤਾਂ ਫਿਰ ਅਸੀਂ ਰਲ ਕੇ ਚੋਣਾਂ ਲੜਾਂਗੇ। ਪਰ ਇਧਰਲੇ ਪਾਸਿਓਂ Alliance ਨਹੀਂ ਹੋਇਆ, ਫਿਲਹਾਲ ਦੇ ਲਈ ਤੇ ਨਹੀਂ ਹੋਇਆ, ਪਰ ਅੰਦਰ ਖਾਤੇ ਹੋਇਆ ਹੋਇਆ ਹੀ ਦੱਸਿਆ ਜਾ ਰਿਹਾ ਹੈ, ਕਿਉਂਕਿ ਦਿੱਲੀ ਦੇ ਵਿੱਚ ਇਕੱਠੇ ਹੋ ਗਏ ਨੇ ਆਮ ਆਦਮੀ ਪਾਰਟੀ ਤੇ ਕਾਂਗਰਸ, ਪਰ ਇਧਰਲੇ ਪਾਸੇ shiromani akali dal ਦੇ ਵੱਲੋਂ ਆਪਣਾ ਜਿਹੜਾ ਪੱਤਾ ਖੇਡਣ ਦੀ ਤਿਆਰੀ ਕਰ ਲਈ ਗਈ ਹੈ। ਸੂਤਰ ਦੱਸਦੇ ਆ ਕਿ ਸੀਟ ਸ਼ੇਅਰਿੰਗ ਦੇ ਫਾਰਮੂਲੇ ਦੇ ਉੱਤੇ ਆਖਰੀ ਦੌਰ ਦੀ ਜਿਹੜੀ ਮੀਟਿੰਗ ਹੈ ਉਹ ਬਾਕੀ ਹੈ। ਹਾਲਾਂਕਿ ਦੋਹੇ ਪਾਰਟੀਆਂ ਨੇ ਜਿਹੜੀਆਂ ਆਪੋ ਆਪਣੇ ਪੱਖ ਨੇ ਉਹ ਰੱਖ ਚੁੱਕੀਆਂ ਕਿ ਕਿੰਨੀਆਂ ਸੀਟਾਂ ਸਾਨੂੰ ਚਾਹੀਦੀਆਂ ਤੇ ਕਿੰਨੀਆਂ ਸੀਟਾਂ ਤੁਹਾਨੂੰ ਛੱਡੀਆਂ ਜਾਣਗੀਆਂ। ਤੇ ਦੂਜੇ ਪਾਸੇ ਗੱਠਜੋੜ ਨੂੰ ਲੈ ਕੇ amit shah ਦੇ ਵੱਲੋਂ ਦਿੱਤਾ ਗਿਆ ਬਿਆਨ ਵੱਡਾ ਇੱਕ ਮਾਇਨਾ ਰੱਖਦਾ ਹੈ, ਕਿਉਂਕਿ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਅਕਾਲੀ ਦਲ ਵੀ ਕਿਤੇ ਨਾ ਕਿਤੇ ਹਾਸ਼ੀਏ ਤੇ ਪਹੁੰਚੀ ਹੋਈ ਹੈ ਤੇ ਦੂਜੇ ਪਾਸੇ ਕਿਸਾਨੀ ਅੰਦੋਲਨ ਤੋਂ ਬਾਅਦ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਵੀ ਇੱਕ ਵੱਡਾ ਖਮਿਆਜਾ Punjab ਦੀ ਸਿਆਸਤ ਦੇ ਵਿੱਚ ਭੁਗਤਣਾ ਪਿਆ ਸੀ ਤੇ ਹਾਸ਼ੀਏ ਤੇ ਪੁੱਜ ਚੁੱਕੀਆਂ ਸੀ ਦੋਨੇ ਪਾਰਟੀਆਂ ਤੇ ਦੋਵਾਂ ਪਾਰਟੀਆਂ ਨੂੰ ਇੱਕ ਦੂਜੇ ਦੇ ਸਹਾਰੇ ਦੀ ਲੋੜ ਸੀ ਤੇ ਇਸੇ ਤਰੀਕੇ ਦੀਆਂ ਚਰਚਾਵਾਂ ਦਾ ਮਾਹੌਲ ਹੈ ਜਿਹੜਾ ਲੰਮੇ ਸਮੇਂ ਤੋਂ ਗਰਮਾਇਆ ਹੋਇਆ ਸੀ। ਪਰ ਹੁਣ amit shah ਦੇ ਵੱਲੋਂ ਨਿੱਜੀ ਚੈਨਲ ਨੂੰ ਦਿੱਤੀ ਇੱਕ ਇੰਟਰਵਿਊ ਦੇ ਵਿੱਚ ਜਿਹੜਾ ਬਿਆਨ ਦਿੱਤਾ ਜਾਂਦਾ ਹੈ, ਉਹ ਬੜੇ ਮਾਇਨੇ ਰੱਖਦਾ ਹੈ। ਇੱਕ ਵਾਰ ਫਿਰ ਤੋਂ ਸਿਆਸੀ ਗਲਿਆਰਿਆਂ 'ਚ ਚਰਚਾਵਾਂ ਦਾ ਮਾਹੌਲ ਇਸ ਬਿਆਨ ਨੇ ਗਰਮ ਗਰਮਾ ਦਿੱਤਾ ਹੈ ਤੇ ਹੁਣ ਕਿਹਾ ਜਾ ਰਿਹਾ ਹੈ ਕਿ ਗੱਠਜੋੜ ਹੈ ਜਿਹੜਾ ਉਹ ਲਗਭਗ ਤੈਅ ਹੋ ਚੁੱਕਿਆ ਹੈ। ਹੁਣ ਸਿਰਫ ਅਧਿਕਾਰਿਤ ਐਲਾਨ ਹੈ ਜਿਹੜਾ, ਰਸਮੀ ਤੌਰ ਦੇ ਉੱਤੇ ਐਲਾਨ ਹੈ ਜਿਹੜਾ, ਉਹ ਕਰਨਾ ਬਾਕੀ ਰਹਿ ਗਿਆ। ਹਾਲਾਂਕਿ ਬੀਤੇ ਕੱਲ ਅਸੀਂ ਵੀ ਇੱਕ ਖਾਸ ਪ੍ਰੋਗਰਾਮ ਕੀਤਾ ਸੀ, ਉਹਦੇ ਵਿੱਚ ਵੀ ਜਿਹੜੇ ਗੈਸਟ ਸਾਡੇ ਨਾਲ ਬੈਠੇ ਸੀ, ਸੀਨੀਅਰ ਪੱਤਰਕਾਰ ਨੇ, ਉਹਨਾਂ ਨੇ ਵੀ ਇਹ ਗੱਲ ਆਖ ਦਿੱਤੀ ਸੀ ਕਿ ਅੰਦਰ ਖਾਤੇ ਚਾਰ ਦੇ ਕਰੀਬ ਜਿਹੜੀਆਂ ਮੀਟਿੰਗਾਂ ਪਹਿਲਾਂ ਹੋ ਚੁੱਕੀਆਂ ਨੇ ਸੁਖਬੀਰ ਬਾਦਲ ਦੀਆਂ ਤੇ ਹੁਣ ਜਿਹੜਾ ਰਸਮੀ ਤੌਰ ਤੇ ਉੱਤੇ ਐਲਾਨ ਕਰਨਾ ਬਾਕੀ ਹੈ। ਬਾਕੀ ਇਹ ਪਾਰਟੀਆਂ Alliance ਨੇ ਜਿਹੜਾ ਉਹ ਕਰ ਚੁੱਕੀਆਂ ਨੇ ਤੇ ਹੁਣ amit shah ਦੇ ਇਸ ਬਿਆਨ ਤੋਂ ਬਾਅਦ ਦੇ ਵਿੱਚ Punjab ਵਾਲੀ ਜਿਹੜੀ shiromani akali dal ਦੀ ਲੀਡਰਸ਼ਿਪ ਹੈ ਜਾਂ ਫਿਰ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਹੈ, ਉਹਨਾਂ ਦੇ ਵੱਲੋਂ ਕਿਸ ਤਰੀਕੇ ਦੀ ਪ੍ਰਤੀਕਿਰਿਆ ਆਉਂਦੀ ਹੈ, ਕਿਸ ਤਰੀਕੇ ਦਾ ਰਿਐਕਸ਼ਨ ਆਉਂਦਾ ਹੈ, ਉਹਦੇ ਤੇ ਸਭ ਦੀਆਂ ਨਜ਼ਰਾਂ ਬਣੀਆਂ ਰਹਿਣਗੀਆਂ।